ਪਾਵਨ ਵਾਲਮੀਕੀ ਤੀਰਥ ਵਿਖੇ ਧਾਰਮਿਕ ਝੰਡੇ ਨੂੰ ਲੈ ਕੇ ਛਿੜਿਆ ਵਿਵਾਦ। ਇਸ ਦੇ ਚਲਦਿਆਂ ਅੱਜ ਵੱਖ-ਵੱਖ ਵਾਲਮੀਕੀ ਭਾਈਚਾਰੇ ਦੇ ਸੰਗਠਨਾਂ ਵੱਲੋਂ ਅੰਮ੍ਰਿਤਸਰ ਦੇ ਭੰਡਾਰੀ ਪੁਲ ਦੇ ਉੱਤੇ ਕੀਤਾ ਗਿਆ ਰੋਸ ਪ੍ਰਦਰਸ਼ਨ ਅਤੇ ਭੰਡਾਰੀ ਪੁਲ ਨੂੰ ਕੀਤਾ ਗਿਆ ਬੰਦ। ਇਸ ਮੌਕੇ ਤੇ ਵੱਡੀ ਤਾਦਾਦ 'ਚ ਵਾਲਮੀਕੀ ਭਾਈਚਾਰੇ ਦੇ ਲੋਕ ਉੱਥੇ ਮੌਜੂਦ ਸਨ। ਅੰਮ੍ਰਿਤਸਰ ਤੋਂ ਪੱਤਰਕਾਰ ਵਿਸ਼ਾਲ ਸ਼ਰਮਾ ਦੀ ਖਾਸ ਰਿਪੋਰਟ।
ਪੁਲ ਬੰਦ ਕੀਤਾ ਗਿਆ, ਕੀ ਮੁੱਖ ਮੰਗ ਹੈ ਜੀ ਆਪ?
ਨਾਮ ਬੋਲਦਾ ਪਹਿਲਾਂ।
ਮੇਰਾ ਨਾਮ ਸ਼ਸ਼ੀ ਗਿੱਲ ਔਰ ਪਾਵਨ ਵਾਲਮੀਕੀ ਤੀਰਥ ਐਕਸ਼ਨ ਕਮੇਟੀ ਦਾ ਮੈਂ ਪੰਜਾਬ ਪ੍ਰਧਾਨ ਹਾਂ। ਅੱਜ ਦਾ ਜਿਹੜਾ ਇਹ ਰੋਸ ਪ੍ਰਦਰਸ਼ਨ ਦਾ ਧਰਨਾ ਪ੍ਰਦਰਸ਼ਨ ਰੱਖਿਆ ਗਿਆ ਵਾ, ਭੰਡਾਰੀ ਪੁਲ ਜਾਮ ਕੀਤਾ ਗਿਆ ਵਾ, ਇਹ ਸਮੁੱਚੇ ਵਾਲਮੀਕੀ ਭਾਈਚਾਰੇ ਦੇ ਧਾਰਮਿਕ ਸੰਗਠਨਾਂ ਵੱਲੋਂ ਰੱਖਿਆ ਗਿਆ, ਜਿਹਦੀ ਰਹਿਨੁਮਾਈ ਅ, ਬਹੁਤ ਹੀ ਸਤਿਕਾਰਯੋਗ ਪਰਮ ਆਦਰਨੀ ਸ਼ੁਕਰਾਚਾਰਿਆ ਦਰਸ਼ਨ ਰਾਵਣ ਜੀ ਔਰ ਸੰਗਠਨਾਂ ਦੇ ਜਿਹੜੇ ਜਿੰਨੇ ਵੀ ਧਰਮ ਗੁਰੂ ਨੇ, ਉਹਨਾਂ ਦੀ ਰਹਿਨੁਮਾਈ 'ਚ ਹੋ ਰਿਹਾ। ਔਰ ਇਹ ਇਸ ਕਰਕੇ ਰੱਖਿਆ ਗਿਆ ਵੀ ਸਤਾਈ ਤਰੀਕ ਵਾਲੇ ਦਿਨ ਇੱਕ ਬਹੁਤ ਹੀ ਕਾਲਾ ਦਿਨ, ਮੰਦਭਾਗਾ ਦਿਨ, ਜਿੱਦਣ ਬੇਅਦਬੀ ਗੱਬਰ ਵੱਲੋਂ, ਅ, ਸੇਵਕ ਨਾਥ ਵੱਲੋਂ ਔਰ ਉਹਦੇ ਬੇਟੇ ਵੱਲੋਂ, ਗੱਬਰ ਦੇ ਬੇਟੇ ਵੱਲੋਂ ਇਹ ਬੇਅਦਬੀ ਕਰਾਈ ਗਈ ਆ। ਔਰ ਬਹੁਤ ਹੀ ਜ਼ਿਆਦਾ ਜਿਹੜਾ ਦੁੱਖ ਹੋਇਆ ਪੂਰੇ ਵਿਸ਼ਵ ਭਾਰਤ 'ਚ ਵਸਦੇ ਵਾਲਮੀਕੀ ਸਮਾਜ ਦੇ ਲੋਕਾਂ ਨੂੰ ਕਿ ਉੱਥੇ ਪਾਲਕੀ ਤੋੜੀ ਗਈ, ਉੱਥੇ ਜੁੱਤੀਆਂ ਲੈ ਕੇ ਗਏ ਲੋਕ, ਉੱਥੇ ਤਲਵਾਰਾਂ ਲੈ ਕੇ ਗਏ, ਉੱਥੇ ਗਟਕੇ ਲੈ ਕੇ ਗਏ, ਉੱਥੇ ਗਾਲੀ ਗਲੋਚ ਹੋਇਆ, ਉੱਥੇ ਨਿੱਕਰਾਂ ਪਾ ਕੇ ਅੰਦਰ ਵੜੇ ਲੋਕ, ਉੱਥੇ ਅ, ਇੱਥੋਂ ਤੱਕ ਕਿ ਗੱਲੇ ਦੇ ਉੱਤੇ ਬਹਿ ਕੇ ਗੱਬਰ ਨੇ ਗੱਲੇ ਤੇ ਫਿਰ ਰਿਹਾ ਐਂ ਕਰਕੇ। ਮਤਲਬ ਸ਼ਰਮਨਾਕ ਗੱਲ, ਇਹ ਤੋਂ ਘਟੀਆ ਹਰਕਤ ਹੋ ਹੀ ਨਹੀਂ ਸਕਦੀ।
ਸੰਤ ਸਮਾਜ ਵੀ ਉੱਥੇ ਮੌਜੂਦ ਸੀ, ਉਹਨਾਂ ਦਾ ਕਹਿਣਾ ਕੋਈ ਬੇਅਦਬੀ ਨਹੀਂ ਹੋਈ।
ਅੱਛਾ, ਤੁਸੀਂ ਮੀਡੀਆ ਵਾਲੇ ਹੀ ਹੋ, ਮੀਡੀਆ ਵਾਲੇ ਹੀ ਹੋ ਨਾ? ਔਰ ਮੀਡੀਆ ਵਾਲੇ ਇਹ ਵੀਡੀਓ ਜਿਹੜੀ ਵੇਖਣ ਦੇ ਆ, ਇਹ ਮਰਿਆਦਾ ਨਾ ਹੋਇਆ ਕੰਮ।
ਇਹ ਕੁਹਾੜੀਆਂ ਮਰਿਆਦਾ ਨਾਲ ਨਿਕਲਣੀਆਂ, ਇਹ ਬੜਕਾਂ ਮਰਿਆਦਾ ਨਾਲ ਵੱਜਦੀਆਂ ਪਈਆਂ। ਜਦੋਂ ਵੀ ਕੋਈ ਮਰਿਆਦਿਤ ਕੰਮ ਹੁੰਦਾ, ਪਾਠ ਪੂਜਾ ਹੁੰਦੀ ਵਿਧੀਵਤ, ਉੱਥੇ ਇੱਕ ਭੂਮੀ ਪੂਜਨ ਕੀਤਾ ਜਾਂਦਾ ਵਾ, ਝੰਡੇ ਦਾ ਇੱਕ ਥੜਾ ਬਣਾਇਆ ਜਾਂਦਾ ਆ, ਉੱਥੇ ਕੋਈ ਜਲ ਛਿੜਕਾਇਆ ਜਾਂਦਾ ਵਾ, ਕੋਈ ਫੁੱਲ ਵਰਸਾਏ ਜਾਂਦੇ ਆ, ਕੋਈ ਮਿੱਠਾ ਵੰਡਿਆ ਜਾਂਦਾ ਵਾ, ਫਿਰ ਝੰਡੇ ਚੜ੍ਹਦੇ ਨੇ। ਔਰ ਮਰਿਆਦਾ ਨਾਲ ਭਾਵੇਂ ਲਾਲ ਹੀ ਝੰਡਾ ਚੜ੍ਹ ਜਾਂਦਾ, ਇਹ ਮਰਿਆਦਾ ਨਹੀਂ, ਇਹ ਅਪਮਾਨ ਹੋਇਆ।
ਹੁਣ ਤੁਹਾਨੂੰ ਕੀ ਲੱਗਦਾ ਕਿ ਝੰਡਾ ਦੂਜਾ ਲੱਗਣਾ ਚਾਹੀਦਾ ਹੈ?
ਅਸੀਂ ਇਹ ਚਾਹੁੰਦੇ ਹਾਂ ਝੰਡਾ ਭਾਵੇਂ ਲਾਲ ਹੀ ਲੱਗ ਜਾਂਦਾ। ਇਹ ਜਿਹੜੇ ਸੰਗਠਨਾਂ ਦੇ ਲੋਕ ਜਿਨ੍ਹਾਂ ਨੇ ਉਹ ਤੀਰਥ ਦੀ ਆਜ਼ਾਦੀ 'ਚ ਆਪਣਾ ਹਿੱਸਾ ਪਾਇਆ ਔਰ ਲੜਾਈ ਲੜ ਕੇ ਧੂਣਾ ਸਾਹਿਬ ਵੀ ਜਿਹੜਾ ਮਿਲਿਆ, ਇਹ ਭਾਵਾ ਦਾਸ ਦੀ ਬਦੌਲਤ ਮਿਲਿਆ। ਉਸ ਟਾਈਮ ਦੇ ਮੁੱਖ ਮੰਤਰੀ ਨੇ ਕਬਜ਼ਾ ਦਿੱਤਾ ਸਮਾਜ ਨੂੰ, ਜਦੋਂ ਭੁੱਖ ਹੜਤਾਲਾਂ ਸੰਗਠਨਾਂ ਨੇ ਰੱਖੀਆਂ, ਬਾਬਿਆਂ ਨੇ ਨਹੀਂ ਰੱਖੀਆਂ। ਅੱਜ ਉਹ ਜਿਹੜਾ ਮਿਲਿਆ ਆ ਤੀਰਥ, ਉਹ ਸੰਗਠਨਾਂ ਦੀ ਵਜ੍ਹਾ ਨਾਲ ਮਿਲਿਆ। ਇਹਨਾਂ ਦੀ ਸਹਿਮਤੀ ਹੋਣੀ ਚਾਹੀਦੀ ਆ। ਝੰਡਾ ਚਾਹੇ ਲਾਲ ਚੜ੍ਹ ਜੇ, ਪੀਲਾ ਚੜ੍ਹ ਜੇ, ਅਸਮਾਨੀ ਚੜ੍ਹ ਜੇ, ਪੀਲਾ ਚੜ੍ਹ ਜੇ, ਕੋਈ ਵੀ ਚੜ੍ਹ ਜੇ, ਪਰ ਉਹ ਸਹਿਮਤੀ ਦੇ ਨਾਲ ਚੜ੍ਹਨਾ ਚਾਹੀਦਾ। ਜੇ ਉਹਨਾਂ ਨੂੰ ਲੱਗਦਾ ਉਹਨਾਂ ਦੇ ਡੇਰਿਆਂ ਦਾ ਰੰਗ ਹੋ ਸਕਦਾ ਲਾਲ, ਦੋਨਾਂ ਬੰਨੇ ਡੇਰੇ ਨੇ ਉਹਨਾਂ ਦੇ, ਅਸੀਂ ਉਹਨਾਂ ਦੀ ਡੇਰਿਆਂ ਦੀ ਅਦਬ ਕਰਦੇ ਹਾਂ, ਉਹਨਾਂ ਨੂੰ ਸਤਿਕਾਰ ਕਰਦੇ ਹਾਂ ਔਰ ਗਿਰਧਾਰੀ ਨਾਥ ਜੀ ਔਰ ਮਲਕੀਤ ਨਾਥ ਜੀ, ਅਸੀਂ ਉਹਨਾਂ ਨੂੰ ਮੱਥਾ ਵੀ ਟੇਕਦੇ ਹਾਂ, ਸਾਡੇ ਸੰਤ ਨੇ ਉਹ। ਮਗਰ ਜਿਹੜਾ ਇਹ ਤੀਰਥ ਦੀ ਗੱਲ ਆ, ਇਹ ਪੂਰੇ ਵਿਸ਼ਵ ਦਾ ਹੈ। ਇਹ 'ਚ ਸਾਰਿਆਂ ਦੀ ਓਨੀ ਉਪਮਾ ਆ ਤੇ ਉਹ ਓਨੀ ਸ਼ਰਧਾ ਆ ਜਿੰਨੀ ਉਹਨਾਂ ਦੀ ਆ। ਅਸੀਂ ਚਾਹੁੰਦੇ ਹਾਂ ਕਿ ਇੱਥੇ ਕੋਈ ਇਸ ਤਰ੍ਹਾਂ ਦੀ ਲੜਾਈ ਝਗੜਾ ਨਹੀਂ ਸੀ ਹੋਣਾ ਚਾਹੀਦਾ। ਇਹ ਵਿਵਾਦਿਤ ਮੁੱਦਾ ਜਾਣ ਬੁੱਝ ਕੇ ਗੱਬਰ ਵੱਲੋਂ ਚੁੱਕਿਆ ਗਿਆ ਰਾਜ ਰਾਜਨੀਤੀ ਕਰਨ ਦੇ ਲਈ।
ਹੁਣ ਤੁਹਾਡੇ ਵੱਲੋਂ ਕੀ ਕੀਤਾ ਗਿਆ ਜੀ ਅੱਜ?
ਹੁਣ ਅਸੀਂ ਇਹੀ ਚਾਹਾਂਗੇ ਕਿ ਜਿੰਨੀ ਦੇਰ ਤੱਕ ਉਹ ਝੰਡੇ ਰਿਮੂਵ ਨਹੀਂ ਹੁੰਦੇ, ਉਹਦੀ ਮਰਿਆਦਾ ਜਿਹੜੀ ਆ ਉਹ ਤਦ ਬਹਾਲ ਹੁੰਦੀ ਆ, ਉਹ 'ਚ ਮਤਲਬ ਸਾਫ਼ ਸਫਾਈ ਹੋਵੇ, ਉਹਦੀ ਪਵਿੱਤਰਤਾ, ਜਲ ਛਿੜਕਾਇਆ ਜਾਵੇ, ਉੱਥੇ ਪਾਠ ਪੂਜਾ ਹੋਵੇ ਔਰ ਨਾਲ ਦੀ ਨਾਲ ਜਿਹੜੇ ਲੋਕੀ ਸ਼ਰਾਰਤੀ ਸੀ, ਜਿਨ੍ਹਾਂ ਵੱਲੋਂ ਉੱਥੇ ਇਹ ਇੰਸੀਡੈਂਟ 'ਚ ਆਪਣਾ ਹਿੱਸਾ ਪਾਇਆ ਗਿਆ, ਉਹਨਾਂ ਨੂੰ ਅਰੈਸਟ ਕੀਤਾ ਜਾਵੇ।
ਬੇਅਦਬੀ ਦੇ ਮਾਮਲੇ 'ਚ ਕੁਝ ਸਰਕਾਰੀ ਮੁਲਾਜ਼ਮ ਵੀ ਮੌਜੂਦ ਸਨ ਉੱਥੇ।
ਬਿਲਕੁਲ ਜੀ, ਐਸਐਸਪੀ ਦਿਹਾਤੀ ਦਾ ਬਿਲਕੁਲ ਵੱਡਾ ਰੋਲ ਹੈ। ਉਹ ਅਸੀਂ ਉਹਦੇ ਸਰਕਾਰ ਨੂੰ ਵੀ ਕਵਾਂਗੇ ਵੀ ਇਦਾਂ ਦੇ ਵਿਅਕਤੀਆਂ ਨੂੰ ਨਾ ਹੀ ਲਾਉਣ ਇਦਾਂ ਦੀ ਜਗ੍ਹਾ ਤੇ, ਚੰਗੀ ਗੱਲ ਹੈ। ਜਿਹੜੇ ਬੰਦੇ ਕੋਲ ਐਕਸ਼ਨ ਨਹੀਂ ਹੋ ਪਾਇਆ, ਜਿਹੜੇ ਬੰਦੇ ਨੇ ਸਾਨੂੰ ਵੀ ਗੁੰਮਰਾਹ ਕੀਤਾ, ਸਾਨੂੰ ਬੰਦੀ ਬਣਾ ਕੇ ਰੱਖਿਆ ਇੱਥੇ ਰਣਜੀਤ ਐਵੀਨਿਊ, ਸਵੇਰੇ ਗਿਆਰਾਂ ਵਜੇ ਤੋਂ ਲੈ ਕੇ ਸ਼ਾਮ ਛੇ ਵਜੇ ਤੱਕ ਸਾਨੂੰ ਇਹੀ ਆਸ਼ਵਾਸਨ ਦਿੰਦੇ ਰਹੇ ਫੋਨ ਤੇ, ਬਸ ਤੁਹਾਨੂੰ ਬੁਲਾ ਰਹੇ ਹਾਂ, ਬਸ ਤੁਹਾਡੀ ਬੈਠਕ ਕਰਾ ਰਹੇ ਹਾਂ, ਬਸ ਤੁਹਾਡੀ, ਓਨੇ 'ਚ ਇਹ ਕੰਮ ਹੋ ਗਿਆ। ਇਹ ਮਿਲੀ ਭੁਗਤ ਆ ਸਰਕਾਰ ਔਰ ਪ੍ਰਸ਼ਾਸਨ ਦੀ।
ਹੁਣ ਧਰਨਾ ਪ੍ਰਦਰਸ਼ਨ ਜਿਹੜਾ ਭੰਡਾਰੀ ਪੁਲ 'ਚ ਕਿੰਨੇ ਵਜੇ ਤੱਕ ਚੱਲੂਗਾ ਜੀ?
ਇਹ ਜਿੰਨੀ ਦੇਰ ਤੱਕ ਸਾਡੇ ਸੰਗਠਨਾਂ ਦੇ ਅਧਿਕਾਰੀ ਨਹੀਂ ਕਹਿਣਗੇ।
ਠੀਕ।
ਪ੍ਰਸ਼ਾਸਨ ਵੱਲੋਂ ਬਹੁਤ ਵਧੀਆ ਆਸ਼ਵਾਸਨ ਦਿੱਤਾ ਗਿਆ ਸਾਨੂੰ ਬਈ ਤੁਸੀਂ ਅਕਸੈਪਟ ਨਹੀਂ ਕਰੋਗੇ ਜੋ ਪ੍ਰਸ਼ਾਸਨ ਕਹਿੰਦਾ ਵੀ ਅਸੀਂ ਤੁਹਾਨੂੰ ਰਿਜ਼ਲਟ ਦੇਵਾਂਗੇ, ਤੁਸੀਂ ਉਹ ਅਕਸੈਪਟ ਨਹੀਂ ਕੀਤਾ ਹੋਣਾ, ਕਿਉਂਕਿ ਸਾਡੀ ਵੀ ਇਹੋ ਜਿਹੀ ਮਨਸ਼ਾ ਨਹੀਂ ਹੈ ਵੀ ਸ਼ਹਿਰ ਦਾ ਮਾਹੌਲ ਖਰਾਬ ਕਰੀਏ।
ਜਾਂ ਪੰਜਾਬ ਦਾ ਮਾਹੌਲ ਖਰਾਬ ਕਰੀਏ। ਸਾਡੀ ਕਿਸੇ ਨਾਲ ਕੋਈ ਦੁਸ਼ਮਣੀ ਨਹੀਂ ਹੈ। ਅੱਜ ਜਿਹੜੇ ਲੋਕ ਪਰੇਸ਼ਾਨ ਹੋਏ ਨੇ, ਉਹਨਾਂ ਕੋਲ ਮਾਫੀ ਚਾਹੁੰਦੇ ਆ, ਸਾਰੇ ਸ਼ਹਿਰ ਵਾਸੀਆਂ ਕੋ, ਵੀ ਸਾਡੀ ਇਹੋ ਜਿਹੀ ਭਾਵਨਾ ਨਹੀਂ ਸੀ। ਪਰ ਪ੍ਰਸ਼ਾਸਨ ਨੇ ਜਿਹੜਾ ਕਿਹਾ ਆ, ਜੇ ਉਹ ਪਹਿਲੀ ਦੋ ਤਰੀਕ ਤੱਕ ਨਹੀਂ ਕਰਦੇ, ਚਾਰ ਤਰੀਕ ਨੂੰ ਸਾਰੇ ਜ਼ਿਲ੍ਹਿਆਂ ਦੇ ਮੁਖਿਆਲਿਆਂ ਦੇ ਅੱਗੇ ਭਗਵੰਤ ਮਾਨ ਦਾ ਪੁਤਲਾ ਫੂਕ ਕੇ ਸਾਰੇ ਡੀਸੀਆਂ ਨੂੰ, ਸਾਰੇ ਕਲੈਕਟਰਾਂ ਨੂੰ ਉਹਦੇ ਜਿਹੜੇ ਆ ਮੰਗ ਪੱਤਰ ਦਿੱਤੇ ਜਾਣਗੇ।
ਹੁਣ ਸਹਿਮਤੀ ਕੀ ਬਣੀ ਹੈ ਜੀ?
ਹੁਣ ਧਰਨਾ ਚੁੱਕਿਆ ਜਾ ਰਿਹਾ ਜੇ ਕਿ
ਗੱਲਬਾਤ ਕੀ ਹੋਈ ਪ੍ਰਸ਼ਾਸਨ?
ਸਹਿਮਤੀ ਕੋਈ ਨਹੀਂ, ਪ੍ਰਸ਼ਾਸਨ ਨੇ ਦੋ ਦਿਨ ਦਾ ਟਾਈਮ ਲਿਆ ਜੀ ਸਾਡੇ ਕੋਲ, ਦੋ ਦਿਨ ਦਾ। ਦੋ ਦਿਨ ਬਾਅਦ ਜਿੱਦਾਂ ਅੱਜ ਉਨੱਤੀ, ਤੀਹ, ਇਕੱਤੀ, ਪਹਿਲੀ ਤੋਂ ਬਾਅਦ ਸਾਨੂੰ ਜਿਹੜਾ ਰਿਜ਼ਲਟ ਦੇਣਗੇ, ਨਹੀਂ ਦੇਣਗੇ ਤੇ ਸਾਡਾ ਚਾਰ ਤਰੀਕ ਦਾ ਜਿਹੜਾ ਪੂਰੇ ਪੰਜਾਬ ਦਾ ਉਹ
ਜਿਹੜਾ ਹੁਣ ਇਹ ਧਰਨਾ ਹੈ, ਧਰਨਾ ਸਮਾਪਤ ਕੀਤਾ ਜਾ ਰਿਹਾ ਜੀ।
ਸਰ, ਧਰਨੇ ਦੀ ਸਮਾਪਤੀ ਆ ਹੁਣ?
ਧਰਨਾ ਸੀ। ਆਪਣੀ ਗੱਲਬਾਤ ਕਰਕੇ ਵੀ ਕੀ ਡਿਸਾਈਡ ਕਰਨਾ, ਕੀ ਨਹੀਂ ਕਰਨਾ, ਜੋ ਸਾਡੇ ਧਰਮ ਗੁਰੂ, ਜੋ ਸਾਡੇ ਮੁੱਖ ਸੰਚਾਲਕ ਨੇ, ਉਹ ਡਿਸਾਈਡ ਕਰਨਗੇ, ਉਹ ਸਾਰਿਆਂ ਨੂੰ ਦੱਸਿਆ ਜਾਏਗਾ।
ਇਹ ਲੱਗਦਾ ਕਿ ਜਿਹੜਾ ਦੋ ਦਿਨ ਦਾ ਸਮਾਂ ਮੰਗਿਆ ਗਿਆ ਵਾ ਤੇ ਜਿਹੜਾ ਝੰਡਾ ਉਤਾਰਿਆ ਜਾਵੇਗਾ ਹੁਣ, ਇਹ ਕੋਈ ਗੱਲਬਾਤ ਹੋਈ ਹੈ ਜਿਹੜੀ?
ਤੁਹਾਡੀ ਅੱਜ ਡਿਮਾਂਡਾਂ ਕੀ ਸੀ?
ਦੇਖੋ ਜੀ, ਜਿਹੜਾ ਸਾਨੂੰ ਕਹਿ ਕੇ ਗਏ ਨੇ ਉਹ ਸੌ ਪਰਸੈਂਟ ਜੇ ਨਹੀਂ ਹੋਏਗਾ, ਅਸੀਂ ਸੁਪਰੀਮ ਕੋਰਟ ਵੀ ਜਾਵਾਂਗੇ, ਹਾਈ ਕੋਰਟ ਵੀ ਜਾਵਾਂਗੇ, ਉਹ ਤੋਂ ਐਸਆਈਟੀ ਬਣਾ ਕੇ ਲਿਆ ਕੇ ਵੀ ਨਾ ਇਹਨਾਂ ਦੇ ਸਾਰਿਆਂ ਦੇ ਖਿਲਾਫ ਜਿਹੜੀ ਆ ਉਹ ਕਾਰਵਾਈ ਕਰਾਂਗੇ।
ਇਹ ਤੁਸੀਂ ਬਾਰ-ਬਾਰ ਕਹਿ ਰਹੇ ਸੀ ਪ੍ਰਸ਼ਾਸਨ ਦੀ ਨਲਾਇਕੀ ਰਹੀ ਹੈ, ਪ੍ਰਸ਼ਾਸਨ ਤੁਹਾਡੇ ਕੋਲ ਪਹੁੰਚਿਆ, ਹੁਣ ਕੀ ਸਹਿਮਤੀ ਬਣੀ ਹੈ?
ਨਹੀਂ ਨਹੀਂ ਨਹੀਂ, ਦੇਖੋ ਕਿ ਤਾਂ ਉਸ ਦਿਨ ਤੋਂ ਹੀ ਆ ਕਿ ਮੈਂ ਹੁਣ ਵੀ ਸ਼ਬਦ ਵਾਪਸ ਨਹੀਂ, ਲੇਕਿਨ ਜਿਹੜੇ ਪਹੁੰਚੇ ਆ ਉਹ ਆਪਣੇ ਆਸ਼ਵਾਸਨ ਦੇਣ ਵਾਸਤੇ ਪਹੁੰਚੇ ਆ, ਕਿਉਂਕਿ ਕੋਈ ਵੀ ਗੱਲ ਜਿਹੜੀ ਉਹ ਗਿਵ ਐਂਡ ਟੇਕ ਹੈ, ਟੇਬਲ ਤੇ ਮੁੱਕਦੀ ਹੈ। ਜੇ ਜੰਗਾਂ ਹੋ ਜਾਣ, ਜੋ ਮਰਜ਼ੀ ਹੋ ਜਾਏ, ਤੱਕ ਜਿਹੜਾ ਵੀ ਹੁੰਦਾ ਉਹ ਟੇਬਲ ਦੇ ਉੱਤੇ ਹੁੰਦਾ ਹੈ। ਟੇਬਲ ਟਾਕ ਹੁੰਦੀ ਹੈ, ਸਾਡੀ ਟੇਬਲ ਟਾਕ ਹੋਈ ਇੱਕ ਸੌ ਦਿਨ ਇੱਥੇ, ਜੋ ਨਹੀਂ ਕਰਨਗੇ ਤੇ ਆਪ ਹੀ ਕੋਈ
ਇਹ ਲੱਗਦਾ ਕਿ ਜਿਹੜਾ ਟੂਰਿਸਟ ਖਰਾਬ ਹੋਇਆ, ਉਹਦਾ ਜ਼ਿੰਮੇਵਾਰ ਕੌਣ ਹੈ?
ਇਹ ਤਾਂ ਮਾਰੇ ਪ੍ਰਸ਼ਾਸਨ ਨੇ, ਪੰਜਾਬ ਸਰਕਾਰ ਹੈ, ਇਹ ਮੁੱਖ ਮੰਤਰੀ ਉਸ ਜਿਹੜਾ ਪਾਵਨ ਵਾਲਮੀਕੀ, ਮੈਂ ਤੁਹਾਨੂੰ ਸਾਰਿਆਂ ਨੂੰ ਦੱਸ ਦੇਣਾ ਚਾਹੁੰਦਾ ਕਿ ਪਾਵਨ ਵਾਲਮੀਕੀ ਤੀਰਥ ਦਾ ਜਿਹੜਾ ਚੇਅਰਮੈਨ ਹੈ ਭਗਵੰਤ ਮਾਨ ਹੈ ਸ਼ਰਾਈਨ ਬੋਰਡ ਦਾ।
ਜੀ।
ਤੇ ਜੇ ਸ਼ਰਾਈਨ ਬੋਰਡ ਦੇ ਵਿੱਚ ਕੋਈ ਘਟਨਾ ਹੁੰਦੀ ਆ, ਸ਼ਰਾਈਨ ਬੋਰਡ 'ਚ ਕੋਈ ਮਿਸਹੈਪਨਿੰਗ ਹੁੰਦੀ ਆ, ਸ਼ਰਾਈਨ ਬੋਰਡ ਦੇ ਵਿੱਚ ਕੋਈ ਬੇਅਦਬੀ ਹੁੰਦੀ ਆ, ਇਹ ਭਗਵੰਤ ਮਾਨ ਸਿੱਧੇ ਸਿੱਧੇ ਜ਼ਿੰਮੇਵਾਰ ਹੈ।
ਤੇ ਪ੍ਰਧਾਨ ਸਾਹਿਬ ਦੀ ਲੱਗਦਾ ਕਿ ਕੋਈ ਗੱਲਬਾਤ ਹੋਈ ਹੈ ਜੀ ਗੱਬਰ ਜੀ ਨੂੰ ਲੈ ਕੇ ਕੋਈ?
ਗੱਬਰ, ਮੈਂ ਉਹਦਾ ਨਾਂ ਨਹੀਂ ਲੈਣਾ ਚਾਹੁੰਦਾ, ਪਲੀਜ਼।
ਉਹ ਚਵਲ ਬੰਦਾ।
ਉਹ ਇਸ ਬੰਦੇ ਦਾ ਨਾਂ ਨਹੀਂ, ਨਹੀਂ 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 ਨਹੀਂ
ਝੰਡੇ ਦੇ ਵੱਲੋਂ ਕੀ ਤੁਹਾਡੀ ਹੁਣ ਰਾਏ ਹੈ? ਕੀ ਰਾਏ ਬਣੀ? ਚਾਹੀਦਾ ਵਾ ਜਾਂ ਫਿਰ ਲੱਗਣਾ ਰਾਏ?
ਬਈ ਝੰਡਾ ਤੇ ਨਹੀਂ ਲੱਗਣਾ ਚਾਹੀਦਾ, ਉਹ ਸਾਰੀ ਰਹਿ ਨਾ ਲੱਗਣਾ ਚਾਹੀਦਾ ਜਿਹੜਾ ਹੋਵੇ। ਹੁਣ ਮੈਂ ਤੁਹਾਨੂੰ ਇੱਕ ਸਾਰਿਆਂ ਨੂੰ ਪਹਿਲਾਂ ਵੀ ਗੱਲ ਦੱਸੀ ਸੀ, ਹੁਣ ਵੀ ਦੱਸਦਾ। ਝੰਡਾ ਲਾਉਣ ਦੀ ਰਸਮ ਕੀ ਹੁੰਦੀ ਆ? ਪਹਿਲਾਂ ਭੂਮੀ ਪੂਜਨ ਹੁੰਦਾ ਆ, ਫਿਰ ਉਸ ਜਗ੍ਹਾ ਦੀ ਮਰਿਆਦਾ ਬਣਾਈ ਜਾਂਦੀ ਆ, ਫਿਰ ਪੂਜਾ ਮੰਤਰ ਹੁੰਦੇ ਨੇ, ਫਿਰ ਹੋਰ ਤਰ੍ਹਾਂ ਦੀਆਂ ਬੜੀਆਂ ਗੱਲਾਂ ਹੁੰਦੀਆਂ, ਫਿਰ ਝੰਡਾ ਚੜ੍ਹਦਾ। ਡਾਂਗਾਂ ਨਾਲ, ਬਾਸ਼ਿਆਂ ਬਾਲਿਆਂ ਨਾਲ ਔਰ ਕੁਹਾੜੀਆਂ ਨਾਲ ਝੰਡਾ ਨਹੀਂ ਚੜ੍ਹਦਾ। ਇੱਕ ਗੁੰਡਾਗਰਦੀ ਦਾ ਨੰਗਾ ਨਾਚ ਸੀ, ਨਾ ਕਿ ਮਰਿਆਦਾ ਨਾਲ ਝੰਡਾ ਚੜ੍ਹਿਆ।
ਉਹ ਕਹਿ ਰਹੇ ਨੇ ਸਾਡੇ ਨਾਲ ਵੀ ਜਥੇਬੰਦੀਆਂ ਬਹੁਤ ਬੈਠੀਆਂ ਨੇ ਜੀ ਉੱਥੇ।
ਕੋਈ ਗੱਲ ਨਹੀਂ ਜੀ, ਦੇਖੋ ਤੁਸੀਂ ਦੇਖ ਰਹੇ ਜਥੇਬੰਦੀਆਂ ਜਿਹੜੀਆਂ ਬਾਹਰੋਂ ਲਿਆਂਦੀਆਂ ਆ, ਪੰਜ ਹਜ਼ਾਰ ਹਜ਼ਾਰ ਰੁਪਏ ਦੇ ਇੱਕ ਸੰਤ ਲਿਆਂਦਾ ਸੀ, ਉਹਨਾਂ ਨੂੰ ਆਸ਼ਵਾਸਨ ਦਿੱਤਾ ਕਿ ਤੁਹਾਨੂੰ ਕੰਬਲ ਦੇਣੇ ਆ। ਜਦੋਂ ਪੇਮੈਂਟ ਕਰਨ ਦੀ ਵਾਰੀ ਆਈ, ਉਹਨਾਂ ਨੂੰ ਪੰਜ ਪੰਜ ਸੌ ਦਿੱਤਾ, ਉਹਨਾਂ ਰੌਲਾ ਪਾਇਆ ਵੀ ਕਰਕੇ ਤੁਸੀਂ ਹਜ਼ਾਰ ਲਿਆਇਓ, ਦੇਣ ਸਾਨੂੰ ਪੰਜ ਸੌ ਦਿਓ। ਸਰਕਾਰ ਵੱਲੋਂ ਪੰਜ ਛੇ ਹਜ਼ਾਰ ਬੰਦੇ ਦਾ ਖਾਣਾ ਆ ਉੱਥੇ, ਇਹ ਤੁਸੀਂ ਕੀ ਐਕਸੈਪਟ ਕਰਦੇ ਹੋ?
ਠੀਕ ਹੈ।
ਠੀਕ ਹੈ।
Thank
ਧਰਨਾ ਪ੍ਰਦਰਸ਼ਨ ਹੋ ਰਿਹਾ, ਕੀ ਕਹਿਣਾ ਚਾਹੁੰਦੇ?
ਮੈਂ ਰੋਹਿਤ ਸਲੋਤਰਾ, ਬਾਣੀ ਪ੍ਰਚਾਰ ਮਹਾਸਭਾ ਤੋਂ ਜਨਰਲ ਸੈਕਟਰੀ। ਅੱਜ ਦਾ ਜਿਹੜਾ ਇਹ ਰੋਸ ਧਰਨਾ ਚੱਲ ਰਿਹਾ ਹੈ, ਉਹਦੇ 'ਚ ਮੈਂ ਜੋ ਦੇਖਿਆ ਆ ਕਿ ਇੱਥੇ ਜਾਤ ਔਰ ਜਮਾਤ ਦੀ ਗੱਲ ਹੋ ਰਹੀ ਆ। ਜਿਹੜੀ ਸਾਡੀ ਜਾਤ ਆ ਉਹ ਵਾਲਮੀਕੀ, ਸਾਡੀ ਜਿਹੜੀ ਜਮਾਤ ਆ ਉਹ ਨੀਲਾ, ਲਾਲ, ਹਰਾ, ਚਰੰਗਾ। ਸਾਡੀ ਨਾ ਇਹ ਜਮਾਤ ਨਹੀਂ ਆ। ਅਸੀਂ ਇਸ ਜਮਾਤ ਚੋਂ ਬਾਹਰ ਨਿਕਲਣਾ ਚਾਹੀਦਾ ਆ। ਝੰਡਾ ਕੋਈ ਵੀ ਲੱਗੇ, ਲੇਕਿਨ ਝੰਡਾ ਉਹ ਮਰਿਆਦਾ ਦੇ ਨਾਲ ਔਰ ਸਾਰੇ ਹੀ ਸਮਾਜ ਦੀ ਸਹਿਮਤੀ ਨਾਲ ਲੱਗਣਾ ਚਾਹੀਦਾ ਹੈ। ਉਹਦੇ 'ਚ ਸਾਰੇ ਸਮਾਜ ਦੀ ਸਹਿਮਤੀ ਹੋਣੀ ਚਾਹੀਦੀ ਹੈ। ਜਿੰਨਾ ਵੀ ਉੱਥੇ ਜਿਹੜੇ ਝੰਡੇ ਲਾਉਣ ਵਾਲੇ ਮੇਰੇ ਵੀਰ ਸੀਗੇ, ਸੰਤ ਸਮਾਜ ਸੀ, ਮੈਂ ਉਹਨਾਂ ਨੂੰ ਵੀ ਮਾੜਾ ਨਹੀਂ ਕਹਿੰਦਾ ਹੋਇਆ ਇਹ ਕਹਿਣਾ ਚਾਹੁੰਦਾ ਹਾਂ ਕਿ ਕਮ ਸੇ ਕਮ ਭਗਵਾਨ ਵਾਲਮੀਕੀ ਮਹਾਰਾਜ ਦੀ ਮਰਿਆਦਾ ਦਾ ਖਿਆਲ ਰੱਖਦੇ, ਗੋਲਕ ਤੇ ਪੈਰ ਰੱਖ ਲਏ, ਮਹਾਰਾਜ ਦੇ ਸਪਰੂ ਸਵਰੂਪ ਦੇ ਉੱਪਰ ਪੈਰ ਰੱਖ ਲਏ, ਹਨਾ, ਤੇ ਮਤਲਬ ਬੜਾ ਹੀ ਮਰਿਆਦਿਤ ਢੰਗ ਨਾਲ ਨਹੀਂ ਹੋਇਆ ਔਰ ਉਹਦੇ ਲਈ ਸਮਾਜ ਸਾਰਾ ਆਹਤ ਆ, ਸਾਰਿਆਂ ਦੇ ਦਿਲ ਨੂੰ ਬਹੁਤ ਹੀ ਠੇਸ ਲੱਗੀ ਆ। ਅੱਜ ਅਸੀਂ ਸੌ ਕਦਮ ਚੱਲ ਕੇ ਇਸੇ ਲਈ ਇੱਥੇ ਆਏ ਆ। ਅਸੀਂ ਕਿਸੇ ਦੇ ਨਾਲ ਸਮਰਥਨ ਨਹੀਂ ਕਰਨ ਆਏ, ਅਸੀਂ ਕਿਸੇ ਦੇ ਨਾਲ ਵਿਪਕਸ਼ ਬਣਨ ਨਹੀਂ ਆਏ। ਅਸੀਂ ਸਿਰਫ ਇਸ ਕਰਕੇ ਅੱਜ ਇੱਥੇ ਆਏ ਆ ਕਿ ਜੋ ਭਗਵਾਨ ਵਾਲਮੀਕੀ ਮਹਾਰਾਜ ਦੇ ਨਾਲ ਇਹਨਾਂ ਨੇ ਦੁਰਦ੍ਰਿਸ਼ਟੀ ਕੀਤੀ ਆ, ਉਹ 'ਚ ਜਿੰਨੇ ਵੀ ਬੰਦੇ ਇਨਵੋਲਵ ਸੀ, ਚਾਹੇ ਸੰਤ ਸਮਾਜ ਤੋਂ ਸੀ, ਚਾਹੇ ਉਹ ਕਿਸੇ ਵੀ ਸਮੂਹ ਗਰੁੱਪ ਦੇ ਸੀ, ਕੋਈ ਵੀ ਸੀ, ਉਹਨਾਂ ਤੇ ਬਣਦੀ ਕਾਰਵਾਈ ਕੀਤੀ ਜਾਵੇ। ਔਰ ਮੈਂ ਭਗਵੰਤ ਮਾਨ ਸਰਕਾਰ ਨੂੰ ਇਹ ਬੇਨਤੀ ਕਰਨਾ ਚਾਹੁੰਦਾ ਹਾਂ ਕਿ ਇਹਦੇ 'ਚ ਸਰਕਾਰ ਆਪਣੀ ਇਨਵੋਲਵਮੈਂਟ ਸ਼ੋਅ ਕਰੇ, ਕਿਉਂਕਿ ਸਰਕਾਰ ਵੱਲੋਂ ਕੋਈ ਵੀ ਇਨਵੋਲਵਮੈਂਟ ਸ਼ੋਅ ਨਹੀਂ ਹੋ ਰਹੀ, ਸਰਕਾਰ ਵੱਲੋਂ ਕੋਈ ਵੀ ਬਣਦੀ ਕਾਰਵਾਈ ਨਹੀਂ ਕੀਤੀ ਜਾ ਰਹੀ। ਪ੍ਰਸ਼ਾਸਨ ਮੂਕ ਦਰਸ਼ਕ ਬਣ ਕੇ ਦੇਖਦਾ ਰਿਹਾ। ਇੱਕ ਹਜ਼ਾਰ ਦੇ ਕਰੀਬ ਪ੍ਰਸ਼ਾਸਨਿਕ ਲੋਕ ਸੀਗੇ ਜਿਨ੍ਹਾਂ ਨੇ ਕਿਸੇ ਨੂੰ ਕੁਝ ਵੀ ਕਰਨ ਤੋਂ ਰੋਕਿਆ ਨਹੀਂ। ਜੇ ਰੋਕਿਆ ਨਹੀਂ ਤੇ ਇਹਦਾ ਮਤਲਬ ਵੀ ਸਰਕਾਰ ਇਨਵੋਲਵਡ ਹੈ ਇਸ 'ਚ। ਤੇ ਮੈਂ ਭਗਵੰਤ ਮਾਨ ਸਰਕਾਰ ਨੂੰ ਬੇਨਤੀ ਕਰਦਾ ਇਹ 'ਤੇ ਤੁਰੰਤ ਕੋਈ ਐਕਸ਼ਨ ਲੈਣ ਤੇ ਇਹ ਸਭ ਕੁਝ ਨੂੰ ਠੀਕ ਕਰਨ। ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਮੈਂ ਰਵਿੰਦਰ ਗਿਰੀ, ਭਗਵਾਨ ਵਾਲਮੀਕੀ ਬਾਣੀ ਪ੍ਰਚਾਰ ਮਹਾਸਭਾ ਤੋਂ ਇਹ ਬੇਨਤੀ ਕਰਨੀ ਚਾਹੁੰਦਾ ਸਮੁੱਚੀ ਸੰਗਤ ਨੂੰ ਕਿ ਜੋ ਸਤਾਈ ਤਰੀਕ ਨੂੰ ਪਾਵਨ ਵਾਲਮੀਕੀ ਤੀਰਥ ਤੇ ਨਿਸ਼ਾਨ ਸਾਹਿਬ ਚੜਾਉਣ ਤੇ ਸਤਿਗੁਰਾਂ ਦੀ ਬੇਅਦਬੀ ਕੀਤੀ ਗਈ, ਉੱਥੇ ਹਥਿਆਰ ਲੈ ਕੇ ਮੰਦਿਰ ਪਰਿਸਰ ਦੇ ਵਿੱਚ ਲੋਕ ਘੁੰਮਦੇ ਨਜ਼ਰ ਆਏ। ਆਪਾਂ ਨੇ ਸਾਰਿਆਂ ਨੇ ਵੀਡੀਓ ਦੇ ਵਿੱਚ ਦੇਖਿਆ ਹੈ। ਉਹ ਬੜੀ ਨਿੰਦਨੀਆ ਹੈ, ਚਾਹੇ ਉਹ ਸੰਤ ਸਮਾਜ ਦੀ ਅਗਵਾਈ ਦੇ ਵਿੱਚ ਹੋਇਆ, ਚਾਹੇ ਉਹ ਵਿਸ਼ੇਸ਼ ਕਿਸੇ ਧੜੇ ਦੇ ਅਗਵਾਈ ਦੇ ਵਿੱਚ ਹੋਇਆ, ਪਰ ਨਿੰਦਨੀਆ ਹੈ। ਭੇਖ ਇਸ ਗੱਲ ਤੇ ਲੱਜਿਤ ਹੈ ਔਰ ਭੇਖ ਰਤਨ ਜੋ ਹੁੰਦਾ ਹੈ ਬੜਾ ਹੀ ਪਾਵਨ ਤੇ ਪਵਿੱਤਰ ਮੰਨਿਆ ਜਾਂਦਾ ਹੈ। ਸਾਡੇ ਸੰਤਾਂ ਨੂੰ ਵੀ ਇਸ ਦੀ ਗੱਲ ਦੀ ਮਰਿਆਦਾ ਰੱਖਣੀ ਚਾਹੀਦੀ ਹੈ। ਸੋ ਅੱਜ ਅਸੀਂ ਇਸੇ ਰੋਸ ਪ੍ਰਦਰਸ਼ਨ ਦੇ ਵਿੱਚ ਸ਼ਾਮਲ ਹੋਏ ਹਾਂ, ਪਰ ਅਸੀਂ ਇਹ ਵੀ ਬੇਨਤੀ ਕਰਨੀ ਚਾਹੁੰਦੇ ਹਾਂ, ਅਸੀਂ ਕੋਈ ਵੀ ਨਿਸ਼ਾਨ ਦੇ ਵਿਸ਼ੇ ਦੇ ਵਿੱਚ ਜਾਂ ਝੰਡੇ ਦੇ ਵਿਸ਼ੇ ਦੇ ਵਿੱਚ ਇਕੱਤਰਿਤ ਨਹੀਂ ਹੋਏ। ਅਸੀਂ ਸਿਰਫ ਤੇ ਸਿਰਫ ਬੇਅਦਬੀ ਦੇ ਮਾਮਲੇ ਤੇ ਇਹ ਬੇਨਤੀ ਕਰਨ ਦੇ ਲਈ ਸੰਗਤ ਨੂੰ ਆਏ ਹਾਂ। ਸੋ ਸਾਰਿਆਂ ਨੂੰ ਜੈ ਵਾਲਮੀਕੀ, ਜੈ ਭੀਮ।
ਬਾਤ ਹੈ ਕਿ ਇਹਨਾਂ ਨੇ ਬੜਾ ਪੀਸਫੁਲ ਤਰੀਕੇ ਨਾਲ ਆਪਣਾ ਰੋਸ ਪ੍ਰਦਰਸ਼ਨ ਕੀਤਾ ਹੈਗਾ।
ਪਹੁੰਚੇ ਸੀ, ਕੀ ਗੱਲਬਾਤ ਹੋਈ ਹੈ, ਕੀ ਮੰਗ ਰੱਖੀ ਉਹਨਾਂ ਨੇ?
ਇਹ ਸਾਰਾ ਕੁਝ ਤੁਹਾਡੇ ਸਾਹਮਣੇ ਹੈਗਾ। ਕੁਝ ਘਟਨਾਕ੍ਰਮ ਜਿਹੜੇ ਹੋਏ ਆ, ਉਸ ਤੋਂ ਮੇਰੇ ਤੋਂ ਪਹਿਲਾਂ ਦੇ ਹੋਏ ਆ। ਉਹਦਾ ਉਹਦਾ ਮੈਂ ਸਾਰਾ ਸਾਰਿਆਂ ਦਾ ਸੰਗਿਆਨ ਲਿੱਤਾ ਹੈਗਾ। ਜੋ ਇਹਨਾਂ ਦੀਆਂ ਗ੍ਰੀਵੈਂਸਸ ਆ, ਉਹਨਾਂ ਨੂੰ ਚੰਗੀ ਤਰ੍ਹਾਂ ਸੁਣਿਆ ਹੈ। ਅਸੀਂ ਉਹਨਾਂ ਨੂੰ ਬੜੀ ਸੰਜੀਦਗੀ ਦੇ ਨਾਲ ਉਹਨਾਂ ਨੂੰ ਪਹਿਲ ਦੇ ਆਧਾਰ ਤੇ ਜੋ ਵੀ ਇਹਨਾਂ ਨੇ ਕਿਹਾ ਹੈਗਾ, ਅਸੀਂ ਅ, ਬਹੁਤ ਅੱਛੀ ਪੋਜ਼ਿਟਿਵ ਨਤੀਜੇ ਤੁਹਾਡੇ ਸਾਹਮਣੇ ਸੀ।
ਸਰ, ਦੂਜੇ ਪੱਖ ਦੀ ਗੱਲ ਕੀਤੀ ਜਿਹੜੇ
ਸਾਰਿਆਂ ਨਾਲ ਗੱਲ ਕਰਾਂਗੇ, ਜਿਹੜੇ ਸਾਰੇ ਸਟੇਕ ਹੋਲਡਰ ਹੈ। ਆਪਾਂ ਮਕਸਦ ਤਾਂ ਸ਼ਾਂਤੀ ਬਣਾਉਣ ਦਾ ਹੁੰਦਾ ਹੈ। ਆਪਾਂ ਇੱਕੋ ਹੀ ਦੇਸ਼ ਦੇ ਵਾਸੀ ਹਾਂ, ਆਪਾਂ ਇੱਕੋ ਹੀ ਨਾਗਰਿਕ ਹਾਂ। ਅਸੀਂ ਸਾਡਾ ਮਕਸਦ ਇਹ ਰਹੇਗਾ ਕਿ ਕੋਈ ਵੀ
ਸਰ, ਬਾਰ-ਬਾਰ ਪ੍ਰਸ਼ਾਸਨ ਦੇ ਉੱਪਰ ਕਾਫੀ ਸਵਾਲ ਚੁੱਕੇ ਜਾ ਰਹੇ ਨੇ ਬਾਰ-ਬਾਰ।
ਉਹ ਆ ਸਮਾਂ ਨਹੀਂ ਹੈ। ਆਪਾਂ ਅਸੀਂ ਤੁਹਾਨੂੰ ਆਪਣਾ ਸਮਾਂ ਇਹਨਾਂ ਨੇ ਦਿੱਤਾ ਹੈਗਾ, ਉਹਦੇ ਵਿੱਚ ਸਾਰੀ ਜਿਹੜੀ ਕਾਰਵਾਈ ਹੈਗੀ ਹੈ, ਸਾਰੇ ਸਟੇਕ ਹੋਲਡਰ ਨੂੰ ਬਿਠਾ ਕੇ ਜਿਸ ਤਰ੍ਹਾਂ ਵੀ ਕੋਈ ਹੱਲ ਨਿਕਲਿਆ, ਅਸੀਂ ਇੱਕ ਪੋਜ਼ਿਟਿਵ ਹੀ ਨਤੀਜਾ ਕਰਾਂਗੇ ਤਾਂ ਕਿ ਹਮੇਸ਼ਾ ਲਈ ਸ਼ਾਂਤੀ ਬਣੇ।
ਹੁਣ ਕੀ ਸਹਿਮਤੀ ਬਣੀ ਹੈ ਜੀ, ਧਰਨਾ ਚੁੱਕਿਆ ਜਾਵੇਗਾ?
ਇਹ ਤਾਂ ਇਹਨਾਂ ਨੇ ਦੇਖਣਾ ਹੈਗਾ, ਅਸੀਂ ਤਾਂ ਇਹੀ ਉਹਨਾਂ ਨੇ
ਲੋਕ ਪਰੇਸ਼ਾਨ ਹੋ ਰਹੇ ਨੇ।
ਪਰੇਸ਼ਾਨ ਹੋ ਰਹੇ ਨੇ ਇਸ ਤਰ੍ਹਾਂ।
ਬਿਲਕੁਲ, ਪਰ ਇਹਨਾਂ ਨੇ ਫਿਰ ਫਿਰ ਵੀ ਮੈਂ ਇਹਨਾਂ ਨੂੰ ਅ, ਪ੍ਰਸ਼ੰਸਾ ਕਰਦਾ ਕਿ ਇਹਨਾਂ ਨੇ ਫਿਰ ਵੀ ਸ਼ਾਂਤੀਮਈ ਢੰਗ ਨਾਲ ਇਹ ਕੀਤਾ ਹੈਗਾ ਤੇ ਇਹਨਾਂ ਨੂੰ ਅਸੀਂ ਰਿਕੁਐਸਟ ਇਹੀ ਕਰਾਂਗੇ ਕਿ ਆਪਦਾ ਧਰਨਾ ਜਲਦ ਤੋਂ ਜਲਦ।
ਠੀਕ ਹੈ।